ਹਾਂਜੀ ਦੋਸਤੋ, ਅੱਜ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ ਪੱਚੀ ਸੌ ਸਕੁਅਰ ਫੁੱਟ ਦੀ ਜੀ। ਇਹਦੇ ਤੇ ਜੋ ਖਰਚਾ ਹੋਇਆ ਤੁਹਾਨੂੰ ਆਪਾਂ ਉਹ ਵੀ ਦੱਸਾਂਗੇ ਤੇ ਤੁਸੀਂ ਇਹਦਾ ਕੰਮ ਦੇਖਣਾ ਕਿੰਨਾ ਸੋਹਣਾ ਹੋਇਆ ਹੋਇਆ ਤੇ ਜਿੰਨਾ ਵੀ ਇਹਦਾ ਕੰਮ ਹੋਇਆ ਤੁਸੀਂ ਇੱਕ ਵਾਰੀ ਨਜ਼ਰ ਮਾਰਨਾ ਤੇ ਆਪਾਂ ਉਹਦੇ ਉੱਤੇ ਜਿੰਨਾ ਹੁਣ ਤੱਕ ਖਰਚਾ ਆਇਆ ਉਹ ਮਕਾਨ ਮਾਲਕ ਨੇ ਆਪਾਂ ਨੂੰ ਦੱਸਿਆ, ਜੋ ਭਰਾ ਜਿਨ੍ਹਾਂ ਦੀ ਕੋਠੀ ਹੈ, ਤੇ ਆਪਾਂ ਉਹ ਤੁਹਾਨੂੰ ਮੈਂਸ਼ਨ ਕਰਾਂਗੇ ਤੇ ਆਪਾਂ ਤੁਹਾਨੂੰ ਸਾਰੀ ਕੋਠੀ ਦਿਖਾਵਾਂਗੇ ਅੰਦਰ ਤੋਂ ਵੀ। ਇੱਕ ਵਾਰੀ ਤੁਸੀਂ ਬਾਹਰੋਂ ਝਾਤ ਮਾਰੋ। ਆਹ ਦੇਖੋ ਜੀ, ਬਾਹਰੋਂ ਆਪਾਂ ਜਿਵੇਂ ਕੰਧੋਲੀ ਕਹਿੰਦੇ ਸੀ ਪਹਿਲਾਂ, ਕੰਧੋਲੀ ਕੱਢੀ ਹੋਈ ਹੈ। ਇਹਦੇ ਤੇ ਬਾਈ ਉਹਨਾਂ ਨੇ ਜਾਲੀਆਂ ਲੱਗੀਆਂ ਲਾਈਆਂ ਨੇ, ਜੋ ਕਿ ਜਾਲੀਆਂ ਦਾ ਟ੍ਰੈਂਡ ਆ, ਤੇ ਉੱਪਰ ਕੋਠੀ ਤੇ ਪਾਵੇ ਲਾਏ ਨੇ, ਉਹਦੇ ਨਾਲ ਥੋੜ੍ਹੀ ਹੈਵੀ ਲੁੱਕ ਬਣਦੀ ਆ। ਤੇ ਇੱਥੇ ਜਾਲੀਆਂ ਨਾਲ ਡਿਜ਼ਾਈਨ ਦਿੱਤਾ ਹੋਇਆ ਜੀ, ਵਿੱਚ ਪਾਵੇ ਲਾ ਕੇ ਜਾਲੀਆਂ ਦੇ ਵਿੱਚ ਕਾਲਮ ਜੇ ਖੜ੍ਹੇ ਕਰਕੇ। ਆਹ ਦੇਖੋ, ਬਹੁਤ ਸੋਹਣਾ ਡਿਜ਼ਾਈਨ ਦਿੱਤਾ। ਤੇ ਅੰਦਰ ਤੋਂ ਆਪਾਂ ਤੁਹਾਨੂੰ ਸਾਰੀ ਕੋਠੀ ਦਿਖਾਵਾਂਗੇ ਜਿੰਨਾ ਇਹਦਾ ਕੰਮ ਹੋਇਆ ਤੇ ਇਹਦਾ ਆਪਾਂ ਸਾਰਾ ਖਰਚਾ ਤੁਹਾਨੂੰ ਦੱਸਾਂਗੇ ਤੇ ਨੰਬਰ ਵੀ ਦੇਵਾਂਗੇ ਜੋ ਆਰਕੀਟੈਕਟ ਭਰਾ ਨੇ ਜਿਨ੍ਹਾਂ ਨੇ ਇਹ ਡਿਜ਼ਾਈਨ ਕੀਤੀ ਹੈ ਤੇ ਜੋ ਠੇਕੇਦਾਰ ਸਾਹਿਬ ਨੇ ਉਹਨਾਂ ਦਾ ਆਪਾਂ ਨੰਬਰ ਵੀ ਦੇਵਾਂਗੇ ਜਿਨ੍ਹਾਂ ਨੇ ਇਹ ਬਣਾਈ ਹੈ ਜੀ। ਤੇ ਸਾਰੀ ਕੋਠੀ ਆਪਾਂ ਤੁਹਾਨੂੰ ਅੰਦਰ ਤੋਂ ਦਿਖਾਵਾਂਗੇ। ਇਹ ਕੋਠੀ ਦਾ ਏਰੀਆ ਹੈਗਾ ਜੀ ਪੱਚੀ ਸੌ ਸਕੁਅਰ ਫੁੱਟ, ਪੰਦਰਾਂ ਸੌ ਥੱਲੇ ਹੈ, ਹਜ਼ਾਰ ਉੱਪਰ ਹੈ ਜੀ। ਤੇ ਟੋਟਲ ਇਹ ਬੱਤੀ ਫੁੱਟ ਚੌੜੀ ਹੈ ਕੋਠੀ ਤੇ ਲੰਬਾਈ ਹੈਗੀ ਜੀ ਛਿਆਲੀ ਫੁੱਟ ਇਹਦੀ। ਤੇ ਜੇ ਆਪਾਂ ਪੋਰਚ ਦੀ ਗੱਲ ਕਰੀਏ, ਪੋਰਚ ਅਲੱਗ ਤੋਂ ਹੈ, ਬਾਰਾਂ ਕੁ ਫੁੱਟ ਦਾ ਪੋਰਚ ਹੈ ਜੀ ਤੇ ਇਹ ਅਲੱਗ ਤੋਂ ਹੈਗੀ ਚੌੜਾਈ। ਇਹ ਸਿੱਧਾ ਜੀ ਕ੍ਰੋਸਿੰਗ ਹੈਗੀ ਪੋਰਚ ਦੀ, ਪੋਰਚ ਸਾਈਡ ਤੇ ਕੱਢਤਾ ਆਪਾਂ। ਕੋਠੀ ਕੋਠੀ ਦਾ ਆਪਾਂ ਏਰੀਆ ਦੱਸ ਦਈਏ ਤੁਹਾਨੂੰ ਪੰਦਰਾਂ ਸੌ ਬਣਦਾ ਤੇ ਪੋਰਚ ਸਾਈਡ ਤੇ ਆ ਗਿਆ ਜੀ। ਤੇ ਅੱਜ ਤੁਹਾਨੂੰ ਆਪਾਂ ਸਾਰੀ ਕੋਠੀ ਅੰਦਰ ਤੋਂ ਦਿਖਾਉਂਦੇ ਹਾਂ। ਆਹ ਜੋ ਕਾਲਮ ਖੜ੍ਹੇ ਕੀਤੇ ਹੋਏ ਨੇ, ਇਹ ਸਾਢੇ ਕੁ ਚਾਰ ਫੁੱਟ ਬਾਹਰ ਨੂੰ ਨੇ ਜੀ। ਇਹ ਕੋਠੀ ਤੋਂ ਬਾਹਰ ਅਲੱਗ ਜਗ੍ਹਾ ਬਣਦੀ ਹੈ ਸਾਢੇ ਕੁ ਚਾਰ ਫੁੱਟ। ਤੇ ਆਹ ਦੇਖੋ ਜੀ, ਪੋਰਚ ਕ੍ਰੋਸਿੰਗ ਹੈਗੀ ਧੁਰ ਤੱਕ। ਇੱਕ ਪਾਸੇ ਆਪਾਂ ਕਹਿ ਸਕਦੇ ਹਾਂ ਜਿਵੇਂ ਬਰਾਂਡਾ ਪਾ ਕੇ ਉਹਦੇ ਤੇ ਛੱਤ ਪਾ ਦਈਏ, ਉਹ ਚੀਜ਼ ਆ ਗਈ ਇਹ। ਤੇ ਕੋਠੀ ਦਾ ਏਰੀਆ ਮੰਨ ਕੇ ਚੱਲੋ, ਜੋ ਕੋਠੀ ਦਾ ਏਰੀਆ ਬੱਤੀ ਬਾਏ ਛਿਆਲੀ ਹੈ ਜੀ। ਪੋਰਚ ਪੋਰਚ ਦਾ ਬਾਰਾਂ ਕੁ ਫੁੱਟ ਦਾ ਚੌੜਾ ਹੈਗਾ ਤੇ ਲੰਮਾ ਸੋਲਾਂ ਅਠਾਰਾਂ ਫੁੱਟ ਲੰਮਾ ਜੀ ਪੋਰਚ। ਤੇ ਆਪਾਂ ਕੋਠੀ ਦੇ ਅੰਦਰ ਐਂਟਰ ਹੁੰਦੇ ਹਾਂ। ਜਿੰਨਾ ਇਹਦਾ ਕੰਮ ਹੋਇਆ ਤੁਸੀਂ ਅੰਦਾਜ਼ਾ ਲਾਉਣਾ। ਇਹਦੇ ਤੇ ਖਰਚਾ ਹੋਇਆ ਜੀ ਹੁਣ ਤੱਕ ਤੇਈ ਲੱਖ ਰੁਪਈਆ। ਆਹ ਦੇਖੋ, ਤੁਸੀਂ ਵਿਹੜੇ ਦੇ ਵਿੱਚ ਵੀ ਦੇਖ ਰਹੇ ਹੋ ਟਾਇਲ ਲੱਗੀ ਹੋਈ ਹੈ। ਤੇ ਆਪਾਂ ਆਹ ਕਾਲਮ ਤੋਂ ਜੋ ਐਂਟਰੀ ਗੇਟ ਆ ਉੱਥੋਂ ਆਪਾਂ ਐਂਟਰ ਹੋਵਾਂਗੇ। ਆਹ ਦੇਖੋ, ਇੱਕ ਵਾਰੀ ਤੁਸੀਂ ਝਾਤ ਮਾਰੋ, ਐਲੀਵੇਸ਼ਨ ਬਹੁਤ ਸੋਹਣਾ ਜੀ। ਬਾਕੀ ਕੋਠੀ ਦਾ ਜਦੋਂ ਸਾਰਾ ਪੇਂਟ ਵਗੈਰਾ ਹੋ ਕੇ ਸਾਰੀ ਰੈਡੀ ਹੋ ਗਈ ਤੇ ਬਹੁਤ ਸੋਹਣੀ ਲੱਗਣੀ ਹੈ ਕੋਠੀ। ਤੇ ਆਜੋ ਆਪਾਂ ਅੰਦਰ ਐਂਟਰ ਹੋਏ ਹਾਂ ਤੇ ਰਾਈਟ ਸਾਈਡ ਤੇ ਦੇਖੋ ਜੀ, ਇੱਥੇ ਸ਼ੀਸ਼ਾ ਵਗੈਰਾ ਲੱਗ ਕੇ ਲਾਈਟਿੰਗ ਹੋ ਜੂਗੀ ਜੀ, ਬਹੁਤ ਸੋਹਣੀ ਲੱਗਦੀ ਹੈ, ਜੋ ਕਿ ਰਾਤ ਨੂੰ ਆਪਾਂ ਜਦੋਂ ਇਹਨੂੰ ਜਗਾਉਂਦੇ ਹਾਂ ਬਹੁਤ ਸੋਹਣੀ ਲੱਗਦੀ ਹੈ। ਤੁਸੀਂ ਜ਼ਿਆਦਾਤਰ ਕੋਠੀਆਂ 'ਚ ਦੇਖੀ ਹੋਣੀ ਹੈ। ਤੇ ਲੈਫਟ ਸਾਈਡ ਤੇ ਇਹਦੇ ਕਿਚਨ ਦਾ ਏਰੀਆ ਜੀ, ਜੋ ਕਿ ਬਹੁਤ ਵਧੀਆ ਖੁੱਲ੍ਹਾ ਕਿਚਨ ਬਣਿਆ ਹੋਇਆ। ਆਹ ਦੇਖੋ, ਸੈਲਫ ਬਾਈ ਹੋਰੀ ਪਾ ਰਹੇ ਨੇ ਇਹਦੇ 'ਚ, ਸੈਲਫ ਦਾ ਕੰਮ ਚੱਲੀ ਜਾਂਦਾ। ਤੇ ਤੁਸੀਂ ਇੱਕ ਵਾਰੀ ਤੁਹਾਨੂੰ ਫੇਰ ਦੱਸਦੇ ਹਾਂ, ਕਈ ਭਰਾ ਆਪਾਂ ਨੂੰ ਕਮੈਂਟਾਂ 'ਚ ਦੱਸ ਕਹਿੰਦੇ ਆ ਜਦੋਂ ਆਪਾਂ ਖਰਚਾ ਦੱਸ ਦਿੰਦੇ ਹਾਂ ਕੋਠੀ ਤੇ, ਵੀਰੇ ਨਹੀਂ ਆ ਸਕਦਾ ਇੰਨਾ, ਇੰਨੇ 'ਚ ਸਾਡੀ ਬਣਾ ਦਿਓ। ਵੀਰੇ ਬਣ ਜਾਂਦੀ ਹੁੰਦੀ ਹੈ ਕੋਠੀ, ਇਹੋ ਜਿਹੀ ਗੱਲ ਨਹੀਂ। ਏਰੀਏ ਤੇ ਜਿੰਨਾ ਵੀ ਆਪਾਂ ਤੁਸੀਂ ਸਾਰਾ ਗੈਸ ਲਾਇਓ ਕਿੰਨਾ ਕੰਮ ਹੋਇਆ ਹੋਇਆ। ਤੇ ਪਿੰਡ ਦੇ ਵਿੱਚ ਕੋਠੀ ਬਣਾਈ ਹੋਈ ਹੈ।
ਤੇ ਇਹਦੇ ਤੇ ਜਿੰਨਾ ਆਪਾਂ ਖਰਚਾ ਦੱਸਿਆ, ਇੰਨਾ ਬਾਈ ਨੇ ਆਪਾਂ ਨੂੰ ਦੱਸਿਆ, ਗਿਣਾਇਆ ਵੀ ਇੰਨਾ ਕੁ ਵੀਰੇ ਆਹ ਚੀਜ਼ ਤੇ ਲੱਗਾ, ਇੰਨਾ ਕੁ ਆਹ ਲੱਗਾ। ਆਪਾਂ ਤੁਹਾਨੂੰ ਇੱਕ ਵਾਰੀ ਦੱਸਤਾ, ਉਹ ਗੈਸ ਤੁਸੀਂ ਕਰ ਲਓ। ਆਹ ਦੇਖੋ ਜੀ, ਡਾਊਨ ਸੀਲਿੰਗ ਹੋਈ ਹੋਈ ਹੈ, ਡਾਊਨ ਸੀਲਿੰਗ ਦਾ ਹੋਇਆ ਹੋਇਆ ਜੀ, ਬਾਲ ਪੱਟੀ ਭਰੀ ਹੋਈ ਹੈ, ਪੱਥਰ ਲੱਗਿਆ ਹੋਇਆ ਤੇ ਇੰਨਾ ਕੰਮ ਹੋਇਆ ਹੋਇਆ ਜੀ ਕੋਠੀ ਦਾ ਸਾਰਾ। ਤੇ ਜੋੜੀਆਂ ਵਗੈਰਾ ਦਾ ਕੰਮ ਰਹਿੰਦਾ ਹਜੇ। ਤੇ ਇੱਧਰੋਂ ਆਪਾਂ ਕਿਚਨ ਦੇ ਵਿੱਚੋਂ ਨਿਕਲ ਕੇ ਫਸਟ ਬੈੱਡਰੂਮ ਦੇ ਵਿੱਚ ਐਂਟਰ ਹੋਏ ਹਾਂ ਜੀ। ਆਹ ਦੇਖੋ, ਫਸਟ ਬੈੱਡਰੂਮ ਹੈ ਜੀ, ਜੋ ਪਹਿਲਾ ਬੈੱਡਰੂਮ ਹੈ ਤੇ ਆਪਾਂ ਗਰਾਊਂਡ ਫਲੋਰ ਤੇ ਹਾਂ ਜੀ। ਪਹਿਲੇ ਬੈੱਡਰੂਮ ਦੇ ਵਿੱਚ ਆਪਾਂ ਐਂਟਰ ਹੋਏ। ਇਹਦੇ ਪਿੱਛੇ ਇੱਕ ਗੇਟ ਦਿੱਤਾ ਹੋਇਆ, ਜੋ ਕਿ ਪਿੱਛੇ ਚੁੱਲ੍ਹਾ ਚੌਕਾ, ਰੋਟੀ ਵਗੈਰਾ ਉੱਥੇ ਬਣਾ ਸਕਦੇ ਹਾਂ ਆਪਾਂ, ਉਹ ਏਰੀਆ ਦਿੱਤਾ ਹੋਇਆ ਪਿਛਲੇ ਪਾਸੇ। ਤੇ ਬਹੁਤ ਵਧੀਆ ਡਿਜ਼ਾਈਨਿੰਗ ਹੈ ਕੋਠੀ ਦੀ। ਆਪਾਂ ਤੁਹਾਨੂੰ ਉੱਪਰ ਤੋਂ ਵੀ ਸਾਰੀ ਕੋਠੀ ਦਿਖਾਵਾਂਗੇ, ਉੱਪਰਲਾ ਜੋ ਪੋਰਸ਼ਨ ਹੈ। ਹੁਣ ਇੱਧਰ ਆ ਗਏ ਜੀ ਆਪਾਂ, ਜੋ ਆਪਾਂ ਡਰੈਸਿੰਗ ਰੂਮ ਹੈ, ਇਹ ਦੋਨੇ ਕਮਰਿਆਂ ਨਾਲ ਅਟੈਚ ਹੈ ਜੀ, ਦੋਨੇ ਬੈੱਡਰੂਮਾਂ ਨਾਲ। ਇੱਧਰ ਬੈੱਡ ਵਾਸ਼ਰੂਮ ਹੋ ਗਿਆ ਜੀ ਤੇ ਇਹਦਾ ਇੱਕ ਗੇਟ ਪਰਲੇ ਰੂਮ ਦੇ ਵਿੱਚ ਹੈਗਾ। ਇਹ ਡਰੈਸਿੰਗ ਏਰੀਆ ਹੋ ਗਿਆ ਤੇ ਆਪਾਂ ਤੁਹਾਨੂੰ ਉੱਧਰ ਤੋਂ ਵੀ ਦਿਖਾਉਣੇ ਆ। ਤੇ ਬਹੁਤ ਵਧੀਆ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ ਕੋਠੀ ਦੀ। ਤੇ ਆ ਜਾਓ, ਆਪਾਂ ਐਂਟਰ ਹੋਏ ਹਾਂ ਦੂਜੇ ਬੈੱਡਰੂਮ ਦੇ ਵਿੱਚ ਹੁਣ। ਆ ਦੇਖੋ, ਆਹ ਦੂਜਾ ਬੈੱਡਰੂਮ ਹੈ ਜੀ। ਦੋਨਾਂ ਦੇ ਪਿੱਛੇ ਇੱਕ ਵਿੰਡੋ ਦਿੱਤੀ ਹੋਈ ਹੈ ਇੱਕ ਇੱਕ। ਤੇ ਪਹਿਲੇ ਬੈੱਡਰੂਮ ਦੇ ਵਿੱਚ ਆਪਾਂ ਗੇਟ ਵੀ ਦੇਖਿਆ ਸੀ ਪਿੱਛੇ। ਤੇ ਇਹਦੇ 'ਚ ਇੱਕ ਸਟੋਰ ਕੱਢਿਆ ਹੋਇਆ ਜੀ। ਆਹ ਦੇਖੋ, ਜੋ ਨਿਸ਼ਾਨ ਦਿਸ ਰਿਹਾ ਹੈ, ਉੱਥੇ ਸੈਲਫ ਪੈਣੀ ਆ, ਜੋ ਪੜਛੱਤੀ ਕਹਿ ਸਕਦੇ ਹਾਂ ਆਪਾਂ। ਤੇ ਕੋਠੀ ਦੇ ਵਿੱਚ ਰੌਸ਼ਨੀ ਬਹੁਤ ਪੈਂਦੀ ਹੈ ਜੀ। ਆਹ ਦੇਖੋ ਰੌਸ਼ਨੀ, ਕੋਈ ਲਾਈਟਿੰਗ ਲਾਈਟ ਵਗੈਰਾ ਨਹੀਂ ਲੱਗੀ ਹੋਈ। ਆਹ ਦੇਖੋ, ਇੱਧਰੋਂ ਵੀ ਆਪਾਂ ਦੇਖ ਸਕਦੇ ਹਾਂ, ਡਰੈਸਿੰਗ ਏਰੀਆ ਹੋ ਗਿਆ ਜੀ, ਵਾਸ਼ਰੂਮ ਹੋ ਗਿਆ। ਹੁਣ ਆਪਾਂ ਇਹ ਬੈੱਡਰੂਮ ਦੇ ਵਿੱਚੋਂ ਲੌਬੀ ਵਾਲੇ ਏਰੀਏ 'ਚ ਚੱਲਦੇ ਹਾਂ ਜੀ, ਜੋ ਕਿ ਲੌਬੀ ਦਾ ਏਰੀਆ। ਆਪਾਂ ਉਹਦੇ 'ਚੋਂ ਤੁਹਾਨੂੰ ਸਾਹਮਣੇ ਤੁਹਾਨੂੰ ਕਿਚਨ ਦਿਖਾਤਾ ਸੀ ਆਪਾਂ, ਦੋਨੇ ਬੈੱਡਰੂਮ ਹੋ ਗਏ ਇੱਧਰਲੇ ਪਾਸੇ। ਇੱਕ ਵਾਰੀ ਡਾਊਨ ਸੀਲਿੰਗ ਦੇਖ ਲਓ ਉੱਪਰ ਵਾਲੇ ਪਾਸੇ, ਜਿੱਥੇ ਪੀਓ ਪੀਓਪੀ ਕਰਨੀ ਉੱਥੇ ਪੀਓਪੀ ਕੀਤੀ ਹੈ, ਜਿੱਥੇ ਡਾਊਨ ਸੀਲਿੰਗ ਕਰਨੀ ਸੀ ਉੱਥੇ ਡਾਊਨ ਸੀਲਿੰਗ। ਇੱਕ ਵਾਰੀ ਆਪਾਂ ਪੋਰਚ ਵਾਲੇ ਪਾਸੇ ਤੋਂ ਦੁਬਾਰਾ ਨਜ਼ਰ ਮਰਵਾ ਦਈਏ ਤੁਹਾਨੂੰ। ਆਹ ਦੇਖੋ, ਆਹ ਪੋਰਚ ਆ ਗਿਆ ਜੀ। ਪੋਰਚ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਹ ਦੇਖੋ, ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੋਇਆ। ਤੇ ਸੀਮਿਤ ਜਿਹਾ ਏਰੀਆ ਜੀ ਸਾਰਾ ਕੋਠੀ ਦਾ, ਹਜ਼ਾਰ ਕੁ ਸਕੁਅਰ ਫੁੱਟ ਉੱਪਰ ਹੈ, ਪੰਦਰਾਂ ਸੌ ਥੱਲੇ ਹੈ। ਤੇ ਪੋਰਚ ਅਲੱਗ ਤੋਂ ਆ ਗਿਆ ਜੀ। ਆਹ ਦੇਖੋ, ਇਹ ਇਹ ਰੂਮ ਦੇ ਵਿੱਚ ਵੀ ਇਹ ਡਰਾਇੰਗ ਰੂਮ ਆ ਗਿਆ ਜੀ। ਇਹਦੇ ਵਿੱਚ ਬਹੁਤ ਸੋਹਣੀ ਡਾਊਨ ਸੀਲਿੰਗ ਦਿੱਤੀ ਹੋਈ ਹੈ ਤੇ ਪ੍ਰੋਪਰ ਸੋਹਣਾ ਕੰਮ ਹੋਇਆ ਜੀ ਜਿੰਨਾ ਵੀ ਹੋਇਆ ਕੋਠੀ ਦਾ। ਥੱਲੇ ਪੱਥਰ ਲੱਗਿਆ ਹੋਇਆ ਜੀ। ਤੇ ਆ ਜਾਓ, ਆਪਾਂ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ। ਪੌੜੀਆਂ ਦਾ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਪੌੜੀਆਂ ਦੇ ਵਿੱਚ ਵੀ ਪੱਥਰ ਲੱਗ ਚੁੱਕਿਆ। ਤੇ ਜਿੰਨਾ ਕੰਮ ਹੋਇਆ ਦੋਸਤੋ, ਤੁਸੀਂ ਗੈਸ ਕਰਨਾ, ਤੇਈ ਕੁ ਲੱਖ ਰੁਪਏ ਖਰਚਾ ਕਹਿੰਦੇ ਆ। ਆਪਾਂ ਸਹੀ ਤੁਹਾਨੂੰ ਦੱਸਿਆ, ਤੇਈ ਕੁ ਲੱਖ ਰੁਪਏ ਕਹਿੰਦੇ ਹੁਣ ਤੱਕ ਲੱਗ ਗਿਆ ਜੀ। ਤੇ ਐਦੋਂ ਅੱਗੇ ਕਿੰਨਾ ਕੁ ਖਰਚਾ ਹੋ ਸਕਦਾ ਇਹਦੇ ਤੇ, ਉਹ ਅੱਗੇ ਦੀ ਗੱਲ ਰਹੇਗੀ, ਕਿਉਂਕਿ ਲੱਕੜ ਜੋ ਜਿੰਨੀ ਮਰਜ਼ੀ ਮਹਿੰਗੀ ਲਾ ਲਓ, ਜਿੰਨੇ ਮਰਜ਼ੀ ਆਪਾਂ ਕਾਬੜ ਵਗੈਰਾ, ਜਿੰਨਾ ਮਰਜ਼ੀ ਐਕਸਪੈਂਸਿਵ ਕੰਮ ਕਰਾ ਲਓ, ਕਿੰਨਾ ਵੀ ਮਹਿੰਗਾ ਕਰਵਾ ਲਓ, ਸਸਤਾ ਕਰਵਾ ਲਓ, ਉਹ ਉੱਥੇ ਖਰਚਾ ਚਲਾ ਜਾਣਾ। ਹੁਣ ਇੱਥੋਂ ਆਪਾਂ ਅਗਲਾ ਤੀਹ 'ਤੇ ਵੀ ਸਮਾਪਤ ਕਰ ਸਕਦਾ ਇਹਨੂੰ, ਚਾਲੀ ਵੀ ਹੋ ਸਕਦਾ, ਪੰਜਾਹ ਵੀ। ਆਹ ਦੇਖੋ ਜੀ, ਉੱਪਰ ਵਾਲੇ ਪੋਰਸ਼ਨ ਦੇ ਉੱਤੇ ਪੀਓਪੀ ਹੋਈ ਹੋਈ ਆ। ਪਹਿਲਾ ਬੈੱਡਰੂਮ ਹੈ ਜੀ ਜੋ ਉੱਪਰ ਵਾਲੇ ਪੋਰਸ਼ਨ 'ਚ ਹੈ। ਤੇ ਜੋ ਆਪਾਂ ਫਸਟ ਫਲੋਰ 'ਤੇ ਆ ਗਏ। ਆਹ ਦੇਖੋ, ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੈ। ਆਹ ਦੇਖੋ, ਜੋ ਸਾਢੇ ਚਾਰ ਫੁੱਟ ਏਰੀਆ ਕੱਢਿਆ, ਇਹਦੀ ਛੱਤ ਉੱਪਰ ਤੱਕ ਹੈ ਜੀ, ਜੋ ਬਾਹਰੋਂ ਤੋਂ ਦਿਖਾ ਰਹੇ ਸੀ ਤੁਹਾਨੂੰ ਕਾਲਮ ਖੜ੍ਹੇ ਕੀਤੇ ਆ। ਇਹਦੇ ਨਾਲ ਐਲੀਵੇਸ਼ਨ ਬਹੁਤ ਸੋਹਣਾ ਬਣ ਗਿਆ। ਤੇ ਇਹਦੇ 'ਚ ਡਰੈਸਿੰਗ ਆ ਗਿਆ ਜੀ, ਇੱਕ ਵਾਸ਼ਰੂਮ ਆ ਗਿਆ ਪਹਿਲੇ ਬੈੱਡਰੂਮ ਦੇ ਵਿੱਚ।
ਆ ਦੇਖੋ, ਬੈੱਡਰੂਮ ਦਿੱਤਾ ਹੋਇਆ ਉੱਪਰ, ਸੇਮ ਏਰੀਆ ਡਰੈਸਿੰਗ ਏਰੀਆ ਤੇ ਵਾਸ਼ਰੂਮ ਦਾ। ਤੇ ਆਪਾਂ ਇਹਦੇ ਚੋਂ ਬਾਹਰ ਚੱਲਦੇ ਹਾਂ। ਦੇਖੋ, ਆ ਦੇਖੋ ਜੀ, ਆਹ ਵਿਹੜਾ ਆ ਗਿਆ ਜੀ ਇੱਧਰਲੇ ਪਾਸੇ, ਆਹ ਵਿਹੜਾ ਆ ਗਿਆ ਇੱਧਰ, ਬਰਾਂਡਾ ਆਪਾਂ ਕਹਿ ਸਕਦੇ ਹਾਂ ਇਹਨੂੰ, ਬਰਾਂਡਾ ਦਿੱਤਾ ਹੋਇਆ ਜੀ, ਗੁਲਾਈ ਵਗੈਰਾ ਦੇ ਕੇ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੋਇਆ। ਤੇ ਆ ਦੇਖੋ, ਪਾਵੇ ਬਹੁਤ ਸੋਹਣੀ ਲੁੱਕ ਦੇ ਰਿਹਾ ਜੀ। ਬਾਹਰੋਂ ਵੀ ਦੇਖਿਆ ਤੁਸੀਂ, ਤੇ ਬਾਹਰੋਂ ਜੋ ਕੰਧੋਲੀ ਕੱਢੀ ਸੀ ਬਾਈ ਉਹਨਾਂ ਨੇ, ਉੱਥੇ ਜਾਲੀ ਲਾਤੀ, ਉੱਪਰ ਪਾਵੇ ਲਾਏ ਆ। ਆ ਦੇਖੋ, ਇੱਥੇ ਟਾਇਲ ਲੱਗੀ ਹੋਈ ਹੈ ਜੀ ਉੱਪਰ ਵਾਲੇ ਪਾਸੇ, ਉੱਪਰ ਵਾਲੇ ਪੋਰਸ਼ਨ ਤੇ। ਤੇ ਇੱਕ ਵਾਰੀ ਸਾਰੇ ਪੋਰਸ਼ਨ ਤੇ ਝਾਤ ਮਾਰੋ ਤੁਸੀਂ। ਤੇ ਦੋਸਤੋ, ਸਹੀ ਆਪਾਂ ਨੂੰ ਸਹੀ ਜਿਹਾ ਖਰਚਾ ਦੱਸਿਆ ਬਾਈ ਨੇ ਵੀ ਸਹੀ ਖਰਚਾ ਆਪਣਾ ਇੰਨਾ ਹੋ ਗਿਆ ਬਾਈ ਹੁਣ ਤੱਕ, ਤੇ ਪੱਚੀ ਸੌ ਸਕੁਅਰ ਫੁੱਟ ਤੇ ਇੰਨਾ ਕੁ ਖਰਚੇ ਨਾਲ ਇੰਨਾ ਕੁ ਕੰਮ ਹੋ ਜਾਂਦਾ ਲਗਭਗ। ਆਹ ਦੇਖੋ ਜੀ, ਆਹ ਪਿਛਲੇ ਪਾਸੇ ਵਿਹੜਾ ਆ ਗਿਆ, ਤੇ ਆਪਾਂ ਸਾਈਡ ਤੋਂ ਵੀ ਇੱਧਰ ਤੁਹਾਨੂੰ ਘੁੰਮ ਕੇ ਦਿਖਾ ਦਿੰਨੇ ਆ। ਆਹ ਦੇਖੋ, ਆਹ ਪੜਦੀ ਲਾਈ ਹੋਈ ਹੈ ਜੀ ਬਾਹਰਲੇ ਪਾਸੋਂ, ਬਹੁਤ ਸੋਹਣੀ ਲੁੱਕ ਦਿੰਦੀ ਹੈ ਕੋਠੀ। ਤੇ ਇੱਧਰੋਂ ਪਾਸੋਂ ਇਹ ਬਰਾਂਡਾ ਆ ਗਿਆ ਜੀ। ਆਹ ਦੇਖੋ, ਇੱਧਰ ਟਾਇਲ ਲੱਗੀ ਹੋਈ ਹੈ, ਜੋ ਥੱਲੇ ਲੱਗੀ ਹੋਈ ਟਾਇਲ ਉਹਦੇ ਨਾਲ ਦੀ ਟਾਇਲ ਲੱਗੀ ਹੋਈ ਹੈ, ਬਲੈਕ ਐਂਡ ਵਾਈਟ ਜੀ। ਤੇ ਦੋਸਤੋ, ਵੀਡੀਓ ਸ਼ੇਅਰ ਕਰਿਓ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੇ ਬਾਈ ਹੋਰਾਂ ਦਾ, ਉਧਰਲੇ ਪਾਸੇ ਜੋ ਦੋ ਦਰਵਾਜ਼ੇ ਆ, ਇੱਕ ਦਰਵਾਜ਼ਾ ਬਹੁਤ ਸ਼ੌਂਕ ਨਾਲ ਰੰਗ ਵਗੈਰਾ ਕਰਕੇ ਉਹਦੇ 'ਚ ਬੈਠਕ, ਵਾਸ਼ਰੂਮ ਸਾਰਾ ਕੁਝ ਰੱਖਿਆ।